ਸਤਿ ਸ਼੍ਰੀ ਅਕਾਲ ਜੀ। ਉੱਨੀ ਸੌ ਪੱਚੀ ਏਡਡ ਪੋਸਟਾਂ ਤੇ ਕੰਮ ਕਰਦੇ ਸਾਰੇ ਸਾਥੀਆਂ ਅੱਗੇ ਕੋਰ ਕਮੇਟੀ ਵੱਲੋਂ ਇੱਕ ਗੁਜ਼ਾਰਿਸ਼, ਇੱਕ ਬੇਨਤੀ। ਸਾਥੀਓ, ਸਮਾਂ ਆ ਚੁੱਕਿਆ ਹੈ ਕਿ ਸਾਡਾ ਆਪੋ ਆਪਣੇ ਲੈਵਲ ਦੇ ਉੱਤੇ ਇਸ ਇੱਕੀ ਅਕਤੂਬਰ ਦੇ ਉਲੀਕੇ ਗਏ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਉਣ ਦਾ। ਇੱਕੀ ਅਕਤੂਬਰ ਤੋਂ ਪਟਿਆਲਾ ਵਿਖੇ ਰੈਲੀ ਤੇ ਉਸ ਤੋਂ ਬਾਅਦ ਚੇਨ ਹੰਗਰ ਸਟ੍ਰਾਈਕ, ਜਦੋਂ ਤੱਕ ਲਿਖਤੀ ਰੂਪ ਦੇ ਵਿੱਚ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੀ ਇੱਕੋ ਇੱਕ ਮੰਗ ਕਿ ਰੈਗੂਲਰ ਕੀਤਾ ਜਾਣਾ ਚਾਹੀਦਾ, ਕਿਉਂਕਿ ਅਸੀਂ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਤੋਂ ਬੇਸਿਕ ਪੇ ਦੇ ਉੱਤੇ ਹਾਇਰ education ਡਿਪਾਰਟਮੈਂਟ ਦੀਆਂ ਪੋਸਟਾਂ ਨੇ, ਰੈਗੂਲਰ ਪੋਸਟਾਂ ਨੇ, ਉੱਨੀ ਸੌ ਅੱਸੀ ਤੋਂ ਸੈਂਕਸ਼ਨ ਪੋਸਟਾਂ ਨੇ, ਕੋਈ ਨਵੀਂ ਪੋਸਟ ਜਨਰੇਟ ਕਰਕੇ ਨਹੀਂ ਲੱਗੇ। ਉਹਨਾਂ ਪੋਸਟਾਂ ਦੇ ਉੱਤੇ ਸਾਡੇ ਨਾਲ ਪਹਿਲਾਂ ਵੀ ਧੱਕਾ ਹੋਇਆ ਸੀ ਕਿ ਰੈਗੂਲਰ ਪੋਸਟਾਂ ਦੇ ਉੱਤੇ ਠੇਕੇ ਤੇ ਭਰਤੀ ਕੀਤੀ ਗਈ ਸੀ, ਪਰ ਉਹ ਠੇਕੇ ਦੀ ਭਰਤੀ ਦੇ ਵੀ ਤਿੰਨ ਸਾਲ ਬੀਤ ਚੁੱਕੇ ਨੇ। ਇੱਕ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਬਣਦਾ ਸੀ ਕਿ ਲੈਟਰ ਰੈਗੂਲਰਾਈਜੇਸ਼ਨ ਦੀ ਇਸ਼ੂ ਹੁੰਦੀ, ਪਰ ਉਹ ਨਹੀਂ ਇਸ਼ੂ ਹੋਈ। ਉਹਦੇ ਵਿੱਚ ਅਨਨੈਸੈਸਰੀ ਡਿਲੇ ਹੋ ਰਿਹਾ ਤੇ ਹੁਣ ਇਹ ਡਿਲੇ ਸਾਡੇ ਵਾਸਤੇ ਖਤਰੇ ਦੀ ਘੰਟੀ ਬਣ ਚੁੱਕਿਆ। ਸੋ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮੱਥੇ ਤੋਂ ਠੇਕੇ ਦਾ ਕਲੰਕ ਲਾਹੁਣ ਲਈ, ਤੁਹਾਡੇ ਫਿਊਚਰ ਤੇ ਮੰਡਰਾ ਰਹੀ ਹੈ ਖਤਰੇ ਦੀ ਤਲਵਾਰ, ਉਹਨੂੰ ਹਟਾਉਣ ਲਈ ਹਰੇਕ ਸਾਥੀ ਆਪੋ ਆਪਣੇ ਲੈਵਲ ਤੇ ਸੰਘਰਸ਼ 'ਚ ਉਤਰੇ ਤੇ ਲੋਕਤੰਤਰੀ ਤਰੀਕੇ ਨਾਲ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਲੋਕਤੰਤਰੀ ਤਰੀਕੇ ਨਾਲ ਆਪਣੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਵੱਖ-ਵੱਖ ਐਮ ਐਲ ਏ, ਐਮ ਪੀਜ਼ ਨੂੰ ਮੈਮੋਰੈਂਡਮ ਦਿੱਤੇ ਨੇ, ਸੀ ਐਮ ਸਾਹਿਬ ਨੂੰ, ਈ ਐਮ ਸਾਹਿਬ ਨੂੰ, ਐਫ ਐਮ ਸਾਹਿਬ ਨੂੰ ਈਮੇਲਸ ਤੇ ਬੇਨਤੀਆਂ ਕੀਤੀਆਂ ਨੇ, ਉਹਨਾਂ ਨੂੰ ਰਜਿਸਟਰ ਪੋਸਟ ਲੈਟਰ ਪਾਏ ਨੇ, ਲੇਕਿਨ ਅੱਜ ਤੱਕ ਸਾਨੂੰ ਕੋਈ ਵੀ ਸਾਰਥਕ ਸਿੱਟਾ ਨਹੀਂ ਨਿਕਲਿਆ। ਸੋ ਇਸ ਮਜਬੂਰੀ ਦੇ ਵੱਸ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਸਾਡਾ ਰੋਸ ਧਰਨੇ ਤੇ ਬੈਠਣਾ, ਭੁੱਖ ਹੜਤਾਲ ਤੇ ਬੈਠਣਾ ਸਾਡਾ ਕੋਈ ਸ਼ੌਂਕ ਨਹੀਂ, ਇਹ ਸਾਡੀ ਮਜਬੂਰੀ ਹੈ। ਸਾਨੂੰ ਮਜਬੂਰ ਕੀਤਾ ਸਰਕਾਰ ਨੇ ਇਸ ਇਸ ਕਦਮ ਨੂੰ ਚੁੱਕਣ ਵਾਸਤੇ। ਤੇ ਹੁਣ ਸਮਾਂ ਹੈ ਤੁਹਾਡੇ ਸਾਰਿਆਂ ਦੇ ਇਕੱਠੇ ਬਾਹਰ ਨਿਕਲਣ ਦਾ ਤੇ ਆਪਣੇ ਹੱਕਾਂ ਵਾਸਤੇ ਲੋਕਤੰਤਰੀ ਤਰੀਕੇ ਨਾਲ ਲੜਨ ਦਾ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਆਪਾਂ ਪਹਿਲਾਂ ਵੀ ਲੋਕਤੰਤਰੀ ਤਰੀਕੇ ਨਾਲ ਲੜੇ ਹਾਂ, ਹੁਣ ਵੀ ਲੜਾਂਗਾ। ਸਾਡਾ ਕਿਸੇ ਵੀ ਪਬਲਿਕ ਨੂੰ, ਕਿਸੇ ਵੀ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ ਨਾ ਪਿਛਲੇ ਸਾਢੇ ਤਿੰਨ ਸਾਲਾਂ 'ਚ ਕੋਈ ਮੁੱਦਾ ਰਿਹਾ, ਨਾ ਹੀ ਹੁਣ ਰਹੇਗਾ। ਸਾਡਾ ਹਰੇਕ ਸਾਥੀ ਇਸ ਗੱਲ ਨੂੰ ਇਨਸ਼ੋਰ ਕਰੇਗਾ ਕਿ ਅਸੀਂ ਲੋਕਤੰਤਰੀ ਤਰੀਕੇ ਨਾਲ ਆਪਣੀ ਆਵਾਜ਼ ਉਠਾਵਾਂਗੇ ਤੇ ਸਾਡੀ ਆਵਾਜ਼ ਸਰਕਾਰ ਨੂੰ ਸੁਣਨੀ ਪਏਗੀ। ਸੋ ਦੋਸਤੋ, ਇਸ ਸੰਘਰਸ਼ ਦੇ ਵਿੱਚ ਤੁਹਾਡਾ ਇੱਕ ਇੱਕ ਕਦਮ ਤੁਹਾਡੇ ਆਉਣ ਵਾਲੇ ਫਿਊਚਰ, ਆਉਣ ਵਾਲੇ ਭਵਿੱਖ ਨੂੰ ਸਿਕਿਉਰ ਕਰੇਗਾ। ਤੇ ਅਸੀਂ ਘਰ ਬੈਠ ਕੇ ਮੁਕੱਦਰਾਂ ਨੂੰ ਦੋਸ਼ ਨਹੀਂ ਦੇ ਸਕਦੇ, ਘਰ ਬੈਠ ਕੇ ਸ਼ਿਕਵੇ ਨਹੀਂ ਕਰ ਸਕਦੇ ਮੁਕੱਦਰਾਂ ਤੇ, ਉਹ ਬੇਹਿੰਮਤੇ ਲੋਕ ਹੁੰਦੇ ਨੇ। ਸਾਡਾ ਫਰਜ਼ ਹੈ ਕੋਸ਼ਿਸ਼ ਕਰਨੀ ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਸੱਚ ਹੀ ਕਿਹਾ ਹੈ ਕਿ ਪਿਆਸੇ ਨੂੰ ਖੂਹ ਕੋਲੇ ਜਾਣਾ ਪਏਗਾ ਤੇ ਖੂਹ ਕਦੇ ਪਿਆਸੇ ਕੋਲ ਨਹੀਂ ਆਏਗਾ। ਤੇ ਹੁਣ ਅਸੀਂ ਸਾਡੇ ਵਾਸਤੇ ਇਸ ਟਾਈਮ ਖੂਹ ਨੇ ਸੀ ਐਮ ਸਾਹਿਬ, ਸੋ ਅਸੀਂ ਉਹ ਖੂਹ ਕੋਲ ਚੱਲੇ ਹਾਂ, ਅਸੀਂ ਪਿਆਸੇ ਹਾਂ। ਹੁਣ ਦੇਖਦੇ ਹਾਂ ਕਿ ਉਹ ਖੂਹ ਸਾਨੂੰ ਪਾਣੀ ਦਿੰਦਾ ਜਾਂ ਨਹੀਂ ਦਿੰਦਾ। ਜਿੰਨਾ ਚਿਰ ਨਹੀਂ ਦਿੰਦਾ, ਉਨਾ ਚਿਰ ਅਸੀਂ ਆਪਣਾ ਸੰਘਰਸ਼ ਲਗਾਤਾਰ ਜਾਰੀ ਰੱਖਾਂਗੇ ਲੋਕਤੰਤਰੀ ਤਰੀਕੇ ਨਾਲ। ਤੇ ਅਸੀਂ ਇੱਕੀ ਛੇ ਸੌ ਦੇ ਇਸ ਬੇਸਿਕ ਪੇ ਦੇ ਜਿਹੜਾ ਕਲੰਕ ਸਾਡੇ ਸਾਢੇ ਤਿੰਨ ਸਾਲਾਂ ਤੋਂ ਲੱਗਿਆ ਹੈ ਮੱਥੇ ਦੇ ਉੱਤੇ, ਉਹਨੂੰ ਲਾਹੁਣ ਲਈ ਆਪਣੀ ਹਰ ਇੱਕ ਕੋਸ਼ਿਸ਼ ਕਰਾਂਗੇ ਜਿੱਥੋਂ ਤੱਕ ਸਾਡੇ ਕੋਲੋਂ ਸੰਭਵ ਹੋਏਗਾ।
ਤੇ ਅਸੀਂ ਸਰਕਾਰ ਤੇ ਸਰਕਾਰੀ ਨੁਮਾਇੰਦਿਆਂ ਤੋਂ ਵੀ ਸਵਾਲ ਪੁੱਛਦੇ ਹਾਂ ਕਿ ਇੱਕੀ ਛੇ ਸੌ ਦੀ ਬੇਸਿਕ ਪੇ ਤੇ ਇੱਕ ਪੈਂਤੀ ਤੋਂ ਚਾਲੀ ਸਾਲ ਦਾ ਵਿਅਕਤੀ, ਜਿਹਦਾ ਸਾਰਾ ਪਰਿਵਾਰ ਹੈ, ਜਿਹਦੇ ਬੱਚੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰਨਾ, ਤੇ ਉਸ ਤੋਂ ਬਾਅਦ ਇਹਨਾਂ ਪੋਸਟਾਂ ਤੇ ਕੰਮ ਕਰਦੇ ਅਧਿਆਪਕ ਜਿਹੜੇ ਦੋ ਦੋ ਸੌ ਕਿਲੋਮੀਟਰ, ਤਿੰਨ ਤਿੰਨ ਸੌ ਕਿਲੋਮੀਟਰ ਰੋਜ਼ ਸਫ਼ਰ ਕਰਦੇ ਨੇ, ਕਿਸ ਆਸਤੇ ਕਰ ਰਹੇ ਨੇ? ਉਹ ਇਸੇ ਆਸਤੇ ਇਹਨਾਂ ਪੋਸਟਾਂ ਨੂੰ ਆਪਣੇ ਘਰ ਦੇ ਨੇੜਲੇ ਕਾਲਜਾਂ ਤੋਂ ਛੱਡ ਕੇ ਜੁਆਇਨ ਕਰਕੇ ਗਏ ਸੀ ਦੂਰ ਦੂਰ, ਕਿ ਪੋਸਟਾਂ ਰੈਗੂਲਰ ਪੋਸਟਾਂ ਨੇ, ਏਡਡ ਕਾਲਜਾਂ ਦੀਆਂ ਪੋਸਟਾਂ ਨੇ। ਕੀ ਉਹਨਾਂ ਨੇ ਕਦੇ ਸੋਚਿਆ ਸੀ ਕਿ ਸਾਡੇ ਫਿਊਚਰ ਨਾਲ ਇੱਦਾਂ ਦਾ ਸਾਡੇ ਨਾਲ ਧੋਖਾ ਹੋਏਗਾ ਜਾਂ ਸਾਡੇ ਤੇ ਇਸ ਤਰ੍ਹਾਂ ਦਾ ਥੋਪਿਆ ਜਾਏਗਾ ਕਿ ਤਿੰਨ ਸਾਲਾਂ ਤੋਂ ਬਾਅਦ ਵੀ ਸਰਕਾਰ ਆਪਦੀ ਪਾਲਿਸੀ ਕਲੀਅਰ ਨਹੀਂ ਕਰ ਪਾਈ? ਉਹਨਾਂ ਲੋਕਾਂ ਬਾਰੇ ਵੀ ਸੋਚੋ, ਉਹਨਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਪਰਿਵਾਰ ਕਿਵੇਂ ਆਪਣਾ ਗੁਜ਼ਾਰਾ ਕਰ ਰਹੇ ਨੇ। ਇਸ ਸੰਘਰਸ਼ ਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਸ਼ੰਕੇ ਹੋ ਸਕਦੇ ਨੇ, ਅਲੱਗ-ਅਲੱਗ ਮਨ 'ਚ ਸਵਾਲ ਹੋ ਸਕਦੇ ਨੇ। ਉਹਨਾਂ ਦੇ ਵਿੱਚੋਂ ਇੱਕ ਸਵਾਲ ਇਹ ਹੋ ਸਕਦਾ ਕਿ ਸ਼ਾਇਦ ਇਹ ਲੜਾਈ ਪਹਿਲੇ ਦੌਰ ਵਾਲਿਆਂ ਦੀ ਹੈ, ਪਰ ਇਸ ਗੱਲ ਨੂੰ ਮੇਰੇ ਸਾਰੇ ਸਾਥੀਆਂ ਅੱਗੇ ਮੈਂ ਸਪਸ਼ਟ ਕਰਨੀ ਚਾਹੁੰਦੇ ਹਾਂ ਕਿ ਇਹ ਲੜਾਈ ਕਿਸੇ ਇੱਕ ਦੀ ਨਹੀਂ, ਇਹ ਲੜਾਈ ਸਾਰਿਆਂ ਦੀ ਹੈ। ਜਦੋਂ ਦੁਆਬਾ ਕਾਲਜ ਦੇ ਜੋ teacher ਇੱਕ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਤਿੰਨ ਸਾਲ ਪੂਰੇ ਕਰ ਚੁੱਕੇ ਨੇ, ਜੋ ਉਹਨਾਂ ਨੂੰ ਅੱਜ ਤੱਕ ਰੈਗੂਲਰਾਈਜੇਸ਼ਨ ਦਾ ਲੈਟਰ ਜਾਰੀ ਨਹੀਂ ਹੋਇਆ, ਤਾਂ ਉਹ ਜੋ ਡਿਲੇ, ਜੋ ਦੇਰੀ ਉਹਨਾਂ ਵਾਸਤੇ ਹੋ ਗਈ ਹੈ, ਉਹ ਸਾਰਿਆਂ ਵਾਸਤੇ ਹੋ ਗਈ ਹੈ, ਚਾਹੇ ਉਹ ਮੈਂਬਰ ਅੱਜ ਜੁਆਇਨ ਕਰ ਰਿਹਾ, ਚਾਹੇ ਉਹਨੇ ਇੱਕ ਮਹੀਨੇ ਪਹਿਲਾਂ ਜੁਆਇਨ ਕੀਤਾ। ਸੋ ਇਸ ਭੁਲੇਖੇ ਨੂੰ, ਸ਼ੰਕੇ ਨੂੰ ਦੂਰ ਕਰਦੇ ਹੋਏ ਹਰ ਇੱਕ ਮੈਂਬਰ ਦਾ ਫਰਜ਼ ਬਣਦਾ ਕਿ ਆਪੋ ਆਪਣਾ ਸਹਿਯੋਗ। ਦੂਸਰਾ ਸਵਾਲ ਇਹ ਲੱਗਦਾ ਕਿ ਸ਼ਾਇਦ ਸਾਡੀਆਂ ਫਾਈਲਾਂ ਮੰਗਵਾ ਲਈਆਂ ਗਈਆਂ ਨੇ, ਇਸ ਕਰਕੇ ਪ੍ਰੋਸੈਸ ਚੱਲ ਰਿਹਾ। ਪਰ ਤੁਸੀਂ ਕਦੇ ਆਪ ਸੋਚ ਕੇ ਦੇਖੋ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹ ਕੰਮ ਨਹੀਂ ਕੀਤਾ ਜਾ ਸਕਦਾ ਸੀ? ਕਮੇਟੀਆਂ ਬਣਾਉਣ ਦਾ ਕੰਮ, ਪ੍ਰੋਸੀਜਰਲ ਕੰਮ ਕੀ ਪਿਛਲੇ ਤਿੰਨ ਸਾਲਾਂ 'ਚ ਪੋਸੀਬਲ ਨਹੀਂ ਸੀ? ਤਿੰਨ ਸਾਲ ਬੀਤਣ ਤੋਂ ਬਾਅਦ ਵੀ ਜੋ ਪਹਿਲੀ ਲੈਟਰ ਇਸ਼ੂ ਹੋਈ, ਉਹਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਰਿਪੋਰਟ ਦੇਣ ਲਈ ਕਿਹਾ ਗਿਆ। ਉਹ ਲੈਟਰ ਚੱਕ ਕੇ ਦੁਬਾਰਾ ਪੜ੍ਹ ਕੇ ਦੇਖਿਓ ਤਾਂ ਇੱਕ ਮਹੀਨਾ ਹੋਏ ਨੂੰ ਕਿੰਨੇ ਮਹੀਨੇ ਬੀਤ ਚੁੱਕੇ ਨੇ, ਜਾਂ ਅਨਨੈਸੈਸਰੀ ਡਿਲੇ ਹੋ ਰਿਹਾ, ਇਹ ਸਵਾਲ ਸਾਡੇ ਸਾਹਮਣੇ ਖੜ੍ਹੇ ਨੇ। ਉਹਨਾਂ ਸਾਰੇ ਸਰਕਾਰ ਦੇ ਨੁਮਾਇੰਦਿਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸਥਿਤੀ 'ਚ ਆਪਣੇ ਆਪ ਨੂੰ ਰੱਖ ਕੇ ਦੇਖੋ ਕਿ ਸਾਡੇ ਤੇ ਕੀ ਬੀਤ ਰਿਹਾ। ਸਾਡੇ ਬਹੁਤੇ ਸਾਥੀ ਨੇ ਜਿਹੜੇ ਪੀ ਐਚ ਡੀ ਡਿਗਰੀਆਂ ਲੈ ਕੇ ਯੂ ਜੀ ਸੀ ਨੈਟ ਕੁਆਲੀਫਾਈ ਕਰਕੇ ਇਹਨਾਂ ਪੋਸਟਾਂ ਤੇ ਆਏ ਨੇ, ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਦਾ ਤਜਰਬਾ ਛੱਡ ਕੇ ਇਹਨਾਂ ਪੋਸਟਾਂ ਤੇ ਆਏ ਨੇ, ਪਹਿਲਾਂ ਕੰਮ ਕਰਦੇ ਆਏ ਨੇ ਵੱਖ-ਵੱਖ ਕਾਲਜਾਂ ਦੇ ਵਿੱਚ, ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਤਨਖਾਹਾਂ ਛੱਡ ਕੇ ਆਏ ਨੇ, ਸਿਰਫ ਇਸ ਆਸ ਦੇ ਵਿੱਚ ਕਿ ਹਾਇਰ education ਡਿਪਾਰਟਮੈਂਟ ਦੀਆਂ ਪੱਕੀਆਂ ਪੋਸਟਾਂ ਨੇ, ਰੈਗੂਲਰ ਪੋਸਟਾਂ ਨੇ, ਜਿਨ੍ਹਾਂ ਦੇ ਉੱਤੇ ਸਿਰਫ ਤਿੰਨ ਸਾਲਾਂ ਲਈ ਇੱਕ ਇਨੀਸ਼ੀਅਲ ਵਰਡ ਪਾ ਕੇ ਕੰਟਰੈਕਟ ਦੇ ਉੱਤੇ ਰੱਖਿਆ ਗਿਆ ਇੱਕੀ ਛੇ ਸੌ ਬੇਸਿਕ ਪੇ ਦੇ ਉੱਤੇ, ਜੋ ਕਿ ਬਾਅਦ ਚ ਰੈਗੂਲਰ ਕਰਨਾ ਬਣਦਾ ਸੀ।
ਪਰ ਇਸ ਦੇਰੀ ਨੇ ਉਹਨਾਂ ਦੇ ਸੁਪਨੇ ਤੋੜੇ ਨੇ। ਬਹੁਤ ਸਾਰੇ ਸਾਥੀ ਇਹਨਾਂ ਪੋਸਟਾਂ ਨੂੰ ਛੱਡ ਕੇ ਜਾਣਾ ਸ਼ੁਰੂ ਕਰ ਗਏ ਨੇ। ਕੁਝ ਲੋਕਾਂ ਨੇ ਹਿਮਾਚਲ ਜੁਆਇਨ ਕੀਤਾ, ਕੁਝ ਲੋਕਾਂ ਨੇ ਹੋਰ ਪਾਸੇ ਸੋਚ ਰਹੇ ਨੇ। ਕਿਉਂ? ਕਿਉਂਕਿ ਸਰਕਾਰ ਦੀ ਇਸ ਪੋਸਟਾਂ ਪ੍ਰਤੀ ਹੁਣ ਤੱਕ ਕੋਈ ਵੀ ਸਪਸ਼ਟ ਨੀਤੀ ਸਾਹਮਣੇ ਨਾ ਆਉਣ ਕਾਰਨ। ਸੋ ਇਹ ਸਾਡੇ ਵਾਸਤੇ ਵੀ ਤੇ ਪੂਰੇ ਪੰਜਾਬ ਵਾਸਤੇ ਵੀ ਫਿਕਰ ਕਰਨ ਵਾਲੀ ਗੱਲ ਹੈ ਕਿ ਪੰਜਾਬ ਦੀ ਸਭ ਤੋਂ ਵੱਧ ਪੜ੍ਹੀ ਲਿਖੀ ਕਲਾਸ, ਜਿਹਨੇ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਵਾਸਤੇ ਚੰਗੇ ਨਾਗਰਿਕਾਂ ਦਾ ਨਿਰਮਾਣ ਕਰਨਾ, ਉਹ ਲੋਕ ਨਿਰਾਸ਼ ਹੋ ਕੇ ਇਹਨਾਂ ਪੋਸਟਾਂ ਨੂੰ ਛੱਡ ਰਹੇ ਨੇ। ਸਰਕਾਰ ਨੂੰ ਵੀ ਮੰਥਨ ਕਰਨ ਦੀ ਲੋੜ ਹੈ। ਇਸ ਸੰਘਰਸ਼ ਦੇ ਦੌਰਾਨ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸਾਰੇ ਬੁੱਧੀਜੀਵੀ ਵਰਗ ਨੂੰ, ਸਾਰੀਆਂ ਜਥੇਬੰਦੀਆਂ ਨੂੰ ਕਿ ਜਿਸ ਤਰ੍ਹਾਂ ਅਸੀਂ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਬੇਸਿਕ ਪੇ ਦੇ ਉੱਤੇ ਕੰਮ ਕਰ ਰਹੇ ਹਾਂ, ਤਾਂ ਇਸ ਠੇਕੇ ਦੇ ਕਲੰਕ ਨੂੰ ਸਾਡੇ ਤੋਂ ਹਟਾਉਣ ਵਾਸਤੇ ਤੇ ਸਾਡੀ ਪੰਜਾਬ ਦੀ ਹਾਇਰ education ਨੂੰ ਬਚਾਉਣ ਵਾਸਤੇ ਉਹ ਸਾਡਾ ਸਾਥ ਦੇਣ। ਇਸ ਪੂਰੇ ਸੰਘਰਸ਼ ਦੇ ਵਿੱਚ ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਹਮੇਸ਼ਾ ਸਾਡੇ ਤੇ ਅਹਿਸਾਨ ਰਹੇਗਾ ਤੇ ਅਸੀਂ ਰਿਣੀ ਰਹਾਂਗੇ ਹਰ ਇੱਕ ਉਸ ਬੁੱਧੀਜੀਵੀ ਵਰਗ ਦਾ, ਹਰ ਇੱਕ ਜਥੇਬੰਦੀ ਦਾ ਜੋ ਸਾਨੂੰ ਸਾਡੇ ਸੰਘਰਸ਼ ਦੇ ਵਿੱਚ ਸਾਥ ਦੇਵੇ। ਤੋਂ ਇੱਕ ਵਾਰ ਫਿਰ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਬੁੱਧੀਜੀਵੀ ਵਰਗ ਨੂੰ, ਸਾਡੇ ਨਾਲ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਸਾਰੇ ਰੈਗੂਲਰ ਸਟਾਫ ਮੈਂਬਰਸ ਨੂੰ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਨਾਲ ਕਿਸ ਤਰ੍ਹਾਂ ਦਾ ਧੱਕਾ ਹੋਇਆ ਤੇ ਹੁਣ ਉਹ ਸਮਾਂ ਹੈ ਕਿ ਤੁਸੀਂ ਇੱਕ ਦੂਸਰੇ ਦਾ ਸਾਥ ਦੇ ਕੇ ਇਹਨਾਂ ਉੱਨੀ ਸੌ ਪੱਚੀ ਪੋਸਟਾਂ ਤੇ ਕੰਮ ਕਰਦੇ ਅਧਿਆਪਕਾਂ ਨੂੰ ਉਹਨਾਂ ਦਾ ਹੱਕ ਦਿਵਾ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਜੋ ਇਸ ਸੰਘਰਸ਼ ਦੇ ਵਿੱਚ ਰਹੇਗੀ, ਉਹ ਸਾਡੇ ਫੀਮੇਲ ਟੀਚਰਸ ਦੀ ਭਾਗੀਦਾਰੀ ਰਹੇਗੀ, ਕਿਉਂਕਿ ਜਿਵੇਂ ਕਿ ਬਹੁ ਗਿਣਤੀ ਦੇ ਵਿੱਚ ਇਹਨਾਂ ਪੋਸਟਾਂ ਤੇ ਕੰਮ ਕਰ ਰਹੀਆਂ ਫੀਮੇਲ ਟੀਚਰਸ ਨੇ, ਸੋ ਉਹਨਾਂ ਅੱਗੇ ਵੀ ਸਾਡੇ ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਤੁਸੀਂ ਉਹ ਜੋ ਨਾਰੀ ਸ਼ਕਤੀ, ਜੋ ਵੂਮਨ ਇੰਪਾਵਰਮੈਂਟ ਦੀਆਂ ਗੱਲਾਂ ਅਸੀਂ ਕਾਨਫਰੰਸ, ਸੈਮੀਨਾਰਸ ਦੇ ਵਿੱਚ ਹੁਣ ਤੱਕ ਕਰਦੇ ਆਏ ਹਾਂ, ਉਹਨਾਂ ਗੱਲਾਂ ਨੂੰ ਅਮਲੀ ਜਾਮਾ ਪਹਿਨਾਉਣ ਦਾ ਜਿਹੜਾ ਸਮਾਂ ਹੈ ਉਹ ਹੁਣ ਆ ਚੁੱਕਿਆ। ਸੋ ਆਪਣੀ ਕਿਸੇ ਵੀ ਕੰਫਰਟ ਜ਼ੋਨ ਚੋਂ ਬਾਹਰ ਨਿਕਲਦੇ ਹੋਏ, ਕਿਸੇ ਵੀ ਹੋਰ ਜ਼ਿੰਮੇਵਾਰੀ ਨੂੰ ਸਾਈਡ ਤੇ ਕਰਦੇ ਹੋਏ, ਅਸੀਂ ਭੁੱਲ ਜਾਈਏ ਅਗਲੇ ਦਿਨਾਂ ਦੇ ਵਿੱਚ ਕਿ ਸਾਡੇ ਵਾਸਤੇ ਕੋਈ ਹੋਰ ਕੰਮ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਚਾਹੇ ਕਰਵਾ ਚੌਥ ਆ ਰਿਹਾ, ਚਾਹੇ ਕੋਈ ਹੋਰ ਫੰਕਸ਼ਨ ਆ ਰਿਹਾ, ਅਸੀਂ ਪਟਿਆਲੇ ਬੈਠ ਕੇ ਇਕੱਠੇ ਆਪਣੇ ਪਰਿਵਾਰ ਨਾਲ ਮਨਾਵਾਂਗੇ। ਅਸੀਂ ਸਾਰੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ, ਅਸੀਂ ਸਾਰੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚਾਂਗੇ, ਤਾਂ ਜੋ ਸਾਡੇ ਦਰਦ ਨੂੰ ਹੁਣ ਸਾਰਾ ਪੰਜਾਬ ਦੇਖ ਸਕੇ ਤੇ ਸਾਡੇ ਦਰਦ ਨੂੰ ਸਰਕਾਰ ਦੇ ਕੰਨਾਂ ਤੱਕ, ਜੋ ਸਾਡੀਆਂ ਚੀਕਾਂ ਨੇ, ਜੋ ਸਾਡੇ ਵੈਣ ਪੈ ਰਹੇ ਨੇ, ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕਣ।